ਚੇਅਰਮੈਨ ਚਾਹ।
ਹੂੰ ਹੂੰ ਠੀਕ ਹੈ। ਜਿੱਥੇ ਫਰਮ, ਜਿੱਥੇ ਚੀਜ਼ ਬਣਦੀ ਆ, ਮੰਨ ਲਓ ਕਿਤੇ ਕਿਤੇ, ਇੱਕ ਮਿੰਟ, ਮੰਨ ਲਓ ਕਿਤੇ ਕੋਈ ਚੀਜ਼ ਬਣਦੀ ਹੈ, ਅਸੀਂ ਉਹਦਾ ਡਿਮਾਂਡ ਪਾ ਦੇ ਵੀ ਅਸੀਂ ਇੱਥੇ ਲਾਉਣੀ, ਜਿਹੜੇ ਮਹਿਕਮੇ ਨੇ ਉਸ ਤੋਂ ਬਾਅਦ ਉਹਦਾ ਹੈਂਡਓਵਰ ਤਾਂ ਮਹਿਕਮੇ ਨੂੰ ਕਰਨੀ ਆ ਨਾ। ਅਸੀਂ ਨੇ ਅਸੀਂ ਤਾਂ ਸਾਰੀ ਉਮਰ ਉਹਦਾ ਉਹ ਕਰਨਾ, ਜਦੋਂ ਕੋਈ ਚੀਜ਼ ਬਣ ਗਈ ਉਹਨੂੰ ਹੈਂਡਓਵਰ ਮਹਿਕਮੇ ਨੂੰ ਕਰ ਦਿੱਤੀ। ਮਹਿਕਮਾ ਇੱਕ ਇਨਸਪੈਕਸ਼ਨ ਕਰਿਆ ਆ, ਦੂਜੀ ਤੀਹ ਗਿਆਰਾਂ ਦੀ ਹੈ, ਤੀਹ ਗਿਆਰਾਂ ਦੀ ਹੈ। ਉਸ ਤੋਂ ਬਾਅਦ ਇਨਸਪੈਕਸ਼ਨ ਤੋਂ ਬਾਅਦ ਮਤਲਬ ਕਿ ਜਿੱਥੇ ਇੰਨਾ ਕੁ ਟਾਈਮ ਆਪਾਂ ਵੇਟ ਕੀਤਾ, ਕਿਉਂਕਿ ਮੈਨੂੰ ਵੀ ਪਿ- ਪਿਛਲੀ ਵਾਰ ਵੀ ਇੱਕ ਕਿਸੇ ਨੂੰ ਪੈਰਾਲਾਈਜ਼ ਦੀ ਸ਼ਿਕਾਇਤ ਸੀਗੀ, ਮੈਂ ਉਹਨਾਂ ਨੂੰ ਇਹ ਇਹ ਵੀ ਕਹਿਤਾ ਸੀ ਵੀ ਮੈਂ ਉਹ ਬੈਠੇ ਨੇ, ਮੈਂ ਭਾਈ ਮੈਂ ਜਦ ਨਾਲ ਲਾ ਕੇ ਜੇ ਨਹੀਂ ਮੀਟਰ ਲੱਗਦਾ ਵੀ ਮੈਂ ਤਾਰ ਲਾਇਆ ਉਹਨਾਂ ਜਾ ਕੇ, ਠੀਕ ਹੈ ਕਿ ਵੀ ਮੈਂ ਬੈਠਾ ਕੋਈ ਮਹਿਕਮੇ ਵਾਲਾ ਆਊਗਾ। ਇਹੀ ਗੱਲ ਹੋਈ ਸੀ ਨਾ ਬਾਬੂ ਜੀ, ਜਦੋਂ ਜਦੋਂ ਕੋਈ ਆਏ ਸੀ ਕਿਸੇ ਨੂੰ, ਹਾਂ ਕਿਸੇ ਨੂੰ ਆਨੇ ਲਈ ਕਿਸੇ ਨੂੰ ਪੈਰਾਲਾਈਜ਼ ਦੀ ਸ਼ਿਕਾਇਤ ਸੀ, ਜ਼ਰੂਰੀ ਸੀ ਉਦੋਂ, ਮੈਂ ਵੀ ਮੈਂ ਲਾ ਮੈਂ ਵੀ ਮੈਂ ਲਾਇਆ ਉਹਨਾਂ ਜਾ ਕੇ ਨਾ, ਮੈਂ ਬੈਠਾ।
ਪਤਾ ਨਹੀਂ ਕਿਹੜਾ ਸੀ।
ਪਰ ਕਈ ਚੀਜ਼ਾਂ ਸਾਡੇ ਹੱਥ 'ਚ ਵੀ ਨਹੀਂ ਹੁੰਦੀਆਂ ਹਨਾ। ਅਸੀਂ ਆਪਦੇ ਵੱਲੋਂ ਪੂਰਾ ਐਫਰਟ ਮੈਂ ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ ਉਹੀ ਚੱਲ ਰਿਹਾ। ਤੀਹ ਗਿਆਰਾਂ ਇਨਸਪੈਕਸ਼ਨ ਆ, ਮਤਲਬ ਕਿ ਵੀ ਜਿੱਥੇ ਅਹ, ਇੰਨੇ ਕੁ ਮਹੀਨੇ ਲੰਘੇ ਆ, ਮੇਰੇ ਖਿਆਲ 'ਚ ਆਪਾਂ ਨੈਕਸਟ ਮੰਥ ਬਈ ਆਪਣਾ ਸਾਰਾ ਮਸਤ ਮਸਲਾ ਕਲੀਅਰ।
ਦੇਖੋ ਯਾਰ, ਨੂੰ ਤਾਂ ਹੈਗਾ ਵੀਡੀਓ ਦੇ ਭਰ ਰਹਿੰਦੇ ਨੇ ਯਾਰ।
ਨਹੀਂ ਨਹੀਂ, ਮਸਲੇ ਕੋਈ ਯਾਰ ਆਪਾਂ।
ਉਹਨਾਂ ਤੋਂ ਪਤਾ ਨਹੀਂ ਟਰੱਕ ਤੇ ਸਾਰਾ ਪੈਨਲਟੀ ਲੈਣ ਲੱਗ ਜਾਂਦਾ।
ਮੇਰਾ ਨਾਮ ਹਨੀਸ਼ ਕੁਮਾਰ ਹੈ ਜੀ। ਅਸੀਂ ਮਾਨਸ਼ਾਹੀ ਨਗਰ ਸਕੀਮ ਸੁਨਾਮ ਰੋਡ ਦੇ ਵਾਸੀ ਹਾਂ।
ਅੱਜ ਇੰਪਰੂਵਮੈਂਟ ਟਰਸਟ ਵੱਲੋਂ ਤੁਸੀਂ ਧਰਨਾ ਲਗਾਇਆ, ਕੀ ਕਾਰਨ ਸੀ?
ਕਾਰਨ ਧਰਨੇ ਦਾ ਇਹ ਸੀ ਜੀ ਕਿ ਸਾਡੇ ਮਾਨਸ਼ਾਹੀ ਨਗਰ ਸਕੀਮ ਦੇ ਵਿੱਚ ਟਰਾਂਸਫਾਰਮ ਜਿਹੜੀ ਹੈ ਅੰਡਰਗਰਾਊਂਡ ਇੱਕ ਬਿਜਲੀ ਦੀ ਲਾਈਨ ਪਾਉਣ ਦੀ ਪ੍ਰੋਵੀਜ਼ਨ ਪਾਸ ਕੀਤੀ ਗਈ ਹੈ, ਜਿਹਨੂੰ ਕਿ ਚੱਲਦੇ ਨੂੰ ਛੇ ਤੋਂ ਅੱਠ ਮਹੀਨੇ ਜਾਂ ਜੋ ਵੀ ਸਮਾਂ ਇਹਦਾ ਹੋਇਆ ਉਹ ਹੋ ਚੁੱਕਿਆ। ਪੱਟ ਪਟਾਈ ਕਾਰਨ, ਤਾਰਾਂ ਦੀ ਪੱਟ ਪਟਾਈ ਕਾਰਨ ਸੜਕਾਂ ਖਸਤਾ ਹਾਲ ਨੇ। ਸਾਰੀ ਕਲੋਨੀ ਦੇ ਵਿੱਚ ਗੰਦ ਪਿਆ ਹੋਇਆ ਜੀ, ਸੀਵਰੇਜ ਬੰਦ ਪਏ ਨੇ ਜੀ, ਲਾਈਟਾਂ ਬੰਦ ਪਈਆਂ ਨੇ ਜੀ, ਮੀਟਰ ਇੱਕ ਨਹੀਂ ਲੱਗਦਾ ਜੀ, ਨਵੇਂ ਮੀਟਰ ਇਸ਼ੂ ਕਰਨੇ ਬੰਦ ਕੀਤੇ ਗਏ ਨੇ ਜੀ। ਸਾਰੀ ਕਲੋਨੀ ਕੂੜੇ ਦਾ ਡੰਪ ਬਣੀ ਪਈ ਹੈ ਜੀ। ਜਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਅਸੀਂ ਕਈ ਵਾਰ, ਸਾਡੇ ਪ੍ਰਧਾਨ ਜੀ ਖੜ੍ਹੇ ਨੇ ਨਾਲ, ਕਈ ਵਾਰ ਛੱਡੋ ਜੀ, ਘੱਟੋ ਘੱਟ ਪੰਜਾਹ ਵਾਰ ਇੰਪਰੂਵਮੈਂਟ ਟਰਸਟ ਦੇ ਵਿੱਚ ਗਏ ਨੇ, ਲੇਡੀਜ਼ ਵੀ ਗਈਆਂ ਨੇ ਕਿ ਸਾਡਾ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ, ਸਾਡੀ ਕਲੋਨੀ ਨੂੰ ਮਤਰੇਈ ਨਾ ਬਣਾਇਆ ਜਾਵੇ। ਪਰ ਉਹਦੇ ਬਾਵਜੂਦ ਕੋਈ ਨਾ ਸੁਣਵਾਈ ਹੋਣ ਦੇ ਬਾਵਜੂਦ ਅਸੀਂ ਸਾਰੇ ਕਲੋਨੀ ਵਾਸੀ ਸਾਰੇ ਅੱਜ ਇਕੱਠੇ ਹੋਏ, ਪਾਰਕ ਦੇ ਵਿੱਚ ਮੀਟਿੰਗ ਕੀਤੀ। ਐਸ ਡੀ ਓ ਸਾਹਿਬ ਉੱਥੇ ਆਏ, ਸਾਡੀ ਕੋਈ ਗੱਲ ਦਾ ਸਾਨੂੰ ਇਗਨੋਰੈਂਸ ਜਦੋਂ ਮਿਲਿਆ ਤਾਂ ਅਸੀਂ ਕਲੋਨੀ ਦੇ ਵਿੱਚ ਧਰਨਾ ਦਿੱਤਾ, ਦਰਿਆ ਲਾ ਕੇ ਅਸੀਂ ਨਾਅਰੇਬਾਜ਼ੀ ਕੀਤੀ ਹੈ। ਟਰਸਟ ਦਾ ਦਫ਼ਤਰ ਬੰਦ ਕੀਤਾ ਗਿਆ, ਉਹਨਾਂ ਦਾ ਕੰਮਕਾਜ ਅਸੀਂ ਰੋਕਿਆ ਗਿਆ ਸਾਡੇ ਵੱਲੋਂ, ਜਿਹਦੇ ਜਵਾਬ ਦੇ ਵਿੱਚ ਚੇਅਰਮੈਨ ਕਿੱਤੂ ਜੀ ਆਏ ਨੇ ਅਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਸਾਡੇ ਕਲੋਨੀ ਦਾ ਜਾਇਜ਼ਾ ਲੈ ਕੇ ਗਏ ਨੇ ਅਤੇ ਸਾਨੂੰ ਇੱਕ ਜਾਇਜ਼ ਟਾਈਮ ਦੇ ਕੇ ਗਏ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਸਾਨੂੰ ਇੱਕ ਮਹੀਨੇ ਡੇਢ ਮਹੀਨੇ ਦਾ ਟਾਈਮ ਹੋਰ ਦਿੱਤਾ ਜਾਵੇ। ਆਖਰੀ ਟਾਈਮ, ਫਾਈਨਲ ਟਾਈਮ ਜੋ ਸਾਡੇ ਤੋਂ ਮੰਗਿਆ ਗਿਆ ਉਹ ਮਹੀਨਾ ਡੇਢ ਮਹੀਨਾ ਮੰਗਿਆ ਗਿਆ ਜੀ, ਅਤੇ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਡੀ ਕਲੋਨੀ ਦਾ ਸਾਰਾ ਕੰਮ ਕੀਤਾ ਜਾਏਗਾ।
ਕੀ ਨਾਮ ਹੈ?
ਸੁਨੀਲ ਕੁਮਾਰ ਹੈ ਮੇਰਾ ਨਾਮ।
ਕਿੱਥੇ ਰਹਿੰਦੇ ਤੁਸੀਂ?
ਮਾਨਸ਼ਾਹੀ ਨਗਰ ਚ ਰਹਿੰਦਾ, ਮੈਂ ਇੱਥੇ ਕਮੇਟੀ 'ਚ ਕੈਸ਼ੀਅਰ ਹਾਂ।
ਅਸੀਂ ਕਮੇਟੀ ਮੈਂਬਰ ਕਿੰਨੇ ਵਾਰੀ ਟਰਸਟ 'ਚ ਜਾਏ ਵੀ ਸਾਡੇ ਕਲੋਨੀ ਦੇ ਵਿੱਚ ਬਹੁਤ ਬੁਰਾ ਹਾਲ ਹੈ। ਇਹਨਾਂ ਨੇ ਅੰਡਰਗਰਾਊਂਡ ਦਾ ਇੱਕ ਪਲਾਨ ਕੀਤਾ ਸੀਗਾ ਵੀ ਆਪਾਂ ਵਾਇਰਿੰਗ ਅੰਡਰਗਰਾਊਂਡ ਕਰ ਦਿੰਦੇ ਹਾਂ। ਵਾਇਰਿੰਗ ਅੰਡਰਗਰਾਊਂਡ ਕਰਾਤੀ, ਟਰਾਂਸਫਾਰਮਰ ਇਹਨਾਂ ਦੇ ਆਈ ਨਹੀਂ, ਤਾਂ ਜਿਹਦੇ ਕਰਕੇ ਸਾਰੀਆਂ ਸੜਕਾਂ ਪੱਟੀਆਂ ਗਈਆਂ, ਸੜਕਾਂ ਬਣਾਈਆਂ ਨਹੀਂ, ਘਰ ਸਾਰੇ ਮਿੱਟੀ ਨਾਲ ਭਰੇ ਹੋਏ ਨੇ। ਆਪਾਂ ਸਾਰੀ ਜ਼ਿੰਦਗੀ ਦੀ ਅਸੀਂ ਇੱਥੇ ਕਮਾਈ ਲਾਤੀ, ਇੰਨੇ ਮਹਿੰਗੇ ਪਲਾਟ ਲਿੱਤੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਸਮੱਸਿਆ ਨਾਲ ਚੱਲਦੇ?
ਛੇ ਤੋਂ ਅੱਠ ਮਹੀਨੇ ਹੋ ਗਏ।
ਅੱਛਾ।
ਸੀਵਰੇਜ ਤਾਂ ਬੰਦ ਪਏ ਨੇ। ਅਸੀਂ ਸਾਰੇ ਬ- ਲੋਕ ਇੰਨੇ ਪਰੇਸ਼ਾਨ ਆ, ਸ਼ਾਮ ਨੂੰ ਘਰੇ ਜਾਈਦਾ ਸਾਰਾ ਮਿੱਟੀ ਮਿੱਟੀ, ਬੁਰਾ ਹਾਲ ਹੈ।
ਅੱਛਾ। ਅੱਜ ਚੇਅਰਮੈਨ ਸਾਹਿਬ ਆਏ ਸੀ, ਤੁਹਾਨੂੰ ਕੀ?
ਚੇਅਰਮੈਨ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਹੈ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਆ ਸੜਕਾਂ ਦਾ ਵੀ ਕੰਮ ਹੋ ਜਾਏਗਾ ਤੇ ਟਰਾਂਸਫਾਰਮਰ ਵੀ ਅਸੀਂ ਸਾਰੇ ਇੱਥੇ ਰੱਖ ਦਾਂਗੇ।
ਅੱਛਾ।
ਅਸੀਂ ਵੀ ਉਹਨਾਂ ਨੂੰ ਕਿਹਾ ਵੀ ਇੱਕ ਮਹੀਨੇ ਪਹਿਲਾਂ ਅਸੀਂ ਤੁਹਾਡੇ ਕੋਲ ਹੁਣ ਦੁਬਾਰਾ ਨਹੀਂ ਆਵਾਂਗੇ। ਇੱਕ ਮਹੀਨੇ ਬਾਅਦ ਜੇ ਸਾਡਾ ਕੰਮ ਨਾ ਹੋਇਆ ਤਾਂ ਅਸੀਂ ਡੀਸੀ ਨੂੰ ਵੀ ਪ੍ਰਪੋਜ਼ਲ ਭੇਜਾਂਗੇ, ਡੀਸੀ ਸਾਹਿਬ ਨੂੰ ਸਾਰਾ ਦੱਸਾਂਗੇ ਤੇ ਅਸੀਂ ਇੱਥੇ ਸੜਕ ਜਾਮ ਕਰਾਂਗੇ ਫਿਰ ਵਿਦ ਪਰਮਿਸ਼ਨ ਜੋ ਵੀ ਸਾਡਾ ਬਣੇਗਾ, ਤੇ ਅਸੀਂ ਡੀਸੀ ਇਹਨਾਂ ਦੇ ਟਰਸਟ ਦੇ ਬਾਹਰ ਧਰਨਾ ਲਗਾਵਾਂਗੇ। ਪੂਰੇ ਸਾਰੀ ਲੇਡੀਜ਼ ਵੀ ਅਸੀਂ ਇਕੱਠੇ ਲੈ ਕੇ ਜਾਵਾਂਗੇ ਆਪਣੇ ਸੌ, ਦੋ ਸੌ, ਪੰਜ ਸੌ ਬੰਦਾ, ਜਿੰਨੇ ਵੀ ਕਲੋਨੀ ਮੈਂਬਰ, ਕਿਉਂਕਿ ਅਸੀਂ ਬਹੁਤ ਜ਼ਿਆਦਾ ਹਰਾਸ਼ ਹੋ ਚੁੱਕੇ ਹਾਂ। ਸਾਡਾ ਘਰ ਸਾਰਾ, ਸਾਰਿਆਂ ਦੇ ਘਰ ਮਿੱਟੀ ਨਾਲ ਭਰੇ ਹੋਏ।
ਨਿਵਾਸੀ ਨੇ, ਉਹਨਾਂ ਨੇ ਇੰਪਰੂਵਮੈਂਟ ਟਰਸਟ ਵੱਲੋਂ ਧਰਨਾ ਦਿੱਤਾ ਹੈ, ਕੀ ਉਹਨਾਂ ਦੀਆਂ ਮੰਗਾਂ ਸੀ ਤੇ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਜਿਹੜੀਆਂ ਉਹਨਾਂ ਮੰਗਾਂ ਨੇ ਉਹ ਜਾਇਜ਼ ਮੰਗਾਂ ਨੇਗੀਆਂ। ਥੋੜ੍ਹਾ ਜਿਹਾ ਉਹ 'ਚ ਮਿਸ ਕਮਿਊਨੀਕੇਸ਼ਨ ਗੈਪ ਹੈ, ਕਿਉਂਕਿ ਜਿਹੜਾ ਬਿਜਲੀ ਦਾ ਇਸ਼ੂ ਹੈਗਾ ਉਹ ਸਾਡਾ ਕੰਮ ਆਲਮੋਸਟ ਡਨ ਹੈ। ਉਹਦੇ ਵਿੱਚ ਇੱਕ ਬਿਜਲੀ ਬੋਰਡ ਇੰਸਪੈਕਸ਼ਨ ਕਰਨੀ ਹੁੰਦੀ ਹੈ, ਮਤਲਬ ਕਿ ਵੀ ਉਹ ਤੇਰ੍ਹਾਂ ਗਿਆਰ੍ਹਾਂ ਨੂੰ ਕਰਨੀ ਹੈ, ਉਸ ਤੋਂ ਤੀਹ ਗਿਆਰ੍ਹਾਂ ਨੂੰ ਤੀਹ ਗਿਆਰ੍ਹਾਂ ਨੂੰ ਕਰਨੀ ਹੈ, ਉਸ ਤੋਂ ਬਾਅਦ ਉਹ ਮਸਲਾ ਹੱਲ ਹੋ ਜਾਣਾ।
ਜੀ, ਹੁਣ ਤੁਸੀਂ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ, ਕਿੰਨਾ ਟਾਈਮ ਲਿਆ ਗਿਆ ਜੀ ਤੁਹਾਡੇ?
ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਦਸ ਤਰੀਕ ਤੱਕ, ਬਾਰ੍ਹਾਂ ਦਸ ਤੱਕ ਸਾਰੇ ਮਸਲੇ ਜਿਹੜੇ ਉਹ ਡਨ ਕਰਕੇ ਦੇਵਾਂਗੇ।